ਪੰਜਾਬ ਸਰਕਾਰ ਖੇਡ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਦੇ ਸਹਿਯੋਗ ਨਾਲ ਖੇਡਾ ਵਤਨ ਪੰਜਾਬ ਦੀਆਂ 2024 ਸੀਜ਼ਨ 3 ਤਹਿਤ ਐਥਲੈਟਿਕਸ ਫੁੱਟਬਾਲ ਖੋਖੂ ਕਬੱਡੀ ਸਨੇਹ ਹੋਰ ਖੇਡਾਂ ਫਿਰੋਜ਼ਪੁਰ ਦੇ ਵੱਖ-ਵੱਖ ਸਟੇਡੀਅਮ ਅਤੇ ਸਕੂਲਾਂ ਦੇ ਵਿੱਚ ਕਰਵਾਈਆਂ ਗਿਆ ਇਸ ਵਿੱਚ ਸ਼ਾਮਲ ਹੁੰਦਿਆਂ ਹੋਇਆਂ ਅੰਡਰ 14 ਸਾਰਾ ਤੇ 21 ਲੜਕੀਆਂ ਦੇ ਖੇਡ ਮੁਕਾਬਲੇ ਸਮਾਪਤ ਹੋਏ ਜ਼ਿਲ੍ਹਾ ਖੇੜਬਸਰ ਨੇ ਖੀਡਾਰੀਆਂ ਨੂੰ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕੀਤਾ ਹੈ ਇਸ ਮੌਕੇ ਤੇ ਸੰਬੋਧਨ ਕਰਦਿਆਂ ਹੋਏ ਉਹਨਾਂ ਨੇ ਕਿਹਾ ਕਿ ਖੇਡਾਂ ਨਾਲ ਸਾਡੇ ਸਰੀਰਿਕ ਅਤੇ ਮਾਨਸਿਕ ਦੋਵੇਂ ਪੱਖਾਂ ਤੋਂ ਵਿਕਾਸ ਹੁੰਦਾ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਗਗਨਦੀਪ ਸਿੰਘ ਆ ਤੇ ਮੈਂ ਇੱਥੇ ਬਾਸਕਟਬਾਲ ਕੋਚ ਆ ਬਕਸਨ ਸਟੇਡੀਅਮ ਦੇ ਵਿੱਚ ਤੇ ਅਸੀਂ ਇੱਥੇ ਬੱਚਾ ਸੈਂਟਰ ਚਾ ਰਹੇ ਹਾਂ ਪਿਛਲੇ 5-6 ਸਾਲ ਤੋਂ ਜੇ ਸਾਡੇ ਕੋਲ ਪੁਨਿਆ ਤੋਂ 60 ਬੱਚੇ ਦੇਲੀ ਪ੍ਰੈਕਟਿਸ ਕਰ ਰਹੇ ਨੇ ਤੇ ਮੇਰਾ ਬੱਚਿਆਂ ਨੂੰ ਇਹ ਸੁਨੇਹਾ ਹੈ ਕਿ ਜੋ ਬੱਚੇ ਘਰੇ ਬੈਠ ਕੇ ਆਪਣਾ ਵੇਸਟ ਟਾਈਮ ਵੇਸਟ ਕਰ ਰਿਹਾ ਕੋ ਗਰਾਊਂਡ 'ਚ ਆਉਣ ਆਪਣੀ ਫਿਜ਼ੀਕਲ ਫਿਟਨੈਸ ਕਰਨ ਜਿਸ ਦਿਨਾਂ ਕੀ ਹੋਏਗਾ ਕਿ ਇੱਕ ਤੋਂ ਫਿਜ਼ੀਕਲ ਫਿਟਨੈਸ ਤੇ ਰਹਿਣਗੇ ਕਰਨ ਹੋਣਗੇ ਹੋਣਗੇ ਨਾਲ ਦੇ ਨਾਲ ਉਹ ਨਸ਼ਿਆਂ ਤੋਂ ਦੂਰ ਹੋਣਗੇ ਉਹਨਾਂ ਦਾ ਕੰਸਿਸਟੈਂਸ ਜ਼ਿਆਦਾ ਵਧੇਗਾ ਸਟੱਡੀ ਵਿੱਚ ਵੀ ਕਿਉਂਕਿ ਤੁਸੀਂ ਇਹ ਤਾਂ ਟਾਈਮ ਦੇਖੋ ਜੋ ਟਾਈਮ ਚੱਲ ਰਿਹਾ ਹੈ ਬੱਚੇ ਫੋਨ ਦੇ ਨਾਲ ਜੁੜੇ ਹੋਏ ਬਹੁਤ ਜ਼ਿਆਦਾ ਆਈ ਸਾਈਡ ਤੇ ਫਰਕ ਪੈ ਰਿਹਾ ਹੈ ਉਹਨਾਂ ਦੀ ਵਜ਼ੀਫੇ ਤੇ ਫਰਕ ਪੈ ਰਿਹਾ ਹੈ ਪਰ ਇਹੀ ਬੱਚੇ ਜੋ ਗਰਾਊਂਡ ਜਾਣਗੇ ਉਹ ਹਰ ਚੀਜ਼ ਤੋਂ ਬਚਣਗੇ ਪਹਿਲੀ ਗੱਲ ਨਸ਼ੇ ਤੋਂ ਬਚਣਗੇ ਦੂਜਾ ਮੋਬਾਈਲ ਤੋਂ ਬਚਣਗੇ ਤੀਜਾ ਗਲਤ ਸੰਗਤ ਤੋਂ ਬਚਣਗੇ ਤੇ ਮੈਂ ਇਹੀ ਕਹਿਣਾ ਚਾਹਾਂਗਾ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ 'ਚ ਹਿੱਸਾ ਲਾਓ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮੈਂ ਬੱਚਿਆਂ ਦੇ ਪੇਰੇ ਤੋਂ ਵੀ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਰੋਜ਼ 1 ਘੰਟਾ ਕੱਟੂ ਘੜ ਗਰਾਊਂਡ 'ਤੇ ਭੇਜਣਾ ਤਾਂ ਕਿ ਉਹਨਾਂ ਦੇ ਅੱਗੇ ਜਾ ਕੇ ਜ਼ਿੰਦਗੀ ਹੋਰ ਵਧੀਆ ਹੋ ਸਕੇ ਥੈਂਕ ਯੂ ਸਰ ਸਰ ਦਾ ਕਿਸ ਤਰ੍ਹਾਂ ਦਾ ਉਪਰਾਲਾ ਸਰਕਾਰ ਕਿਸ ਤਰ੍ਹਾਂ ਬੱਚਿਆਂ ਨੂੰ ਵਿੱਚ ਸੰਯੋਗ ਦੇ ਰਹੀ ਹੈ ਸਰ ਜੋ ਇਹ ਗੀਮਾਂ ਚੱਲ ਰਹੀ ਹੈ ਮੈਂ ਕਹਿੰਦਾ ਇਹ ਬਹੁਤ ਵਧੀਆ ਉਪਰਾਲਾ ਜੀ ਇਸ ਤੋਂ ਪਹਿਲਾਂ ਕਦੀ ਇਦਾਂ ਦਾ ਉਪਰਾਲਾ ਨਹੀਂ ਹੁੰਦਾ ਪਹਿਲਾਂ ਹੁੰਦਾ ਸੀ ਇੱਕ ਟੂਰਨਾਮੈਂਟ ਕਰਾਂਦੇ ਸੀ ਸੀਨੀਅਰ ਲੈਵਲ ਦਾ ਤੋਂ ਖਤਮ ਹੋ ਜਾਂਦਾ ਸੀ ਪਰ ਹੁਣ ਇਸ ਵਾਰ 2 ਸਾਲਾਂ ਅੰਡਰ 14 17 21 30 40 ਤੇ ਕੁਝ ਗੇਮਾਂ ਦੇ 60 70 ਵੀ ਹੈਗਾ ਹੈ ਉਹਨਾਂ ਨੇ ਹਰ ਵਰਗ ਨੂੰ ਜੋੜਿਆ ਹੈ ਗੇਮ ਦੇ ਨਾਲ ਸਪੋਰਟਸ ਦੇ ਨਾਲ ਕਿ ਕੋਈ ਬੰਦਾ ਇਹ ਨਾ ਕਹਵੇ ਕਿ ਮੈਨੂੰ ਮੌਕਾ ਨਹੀਂ ਮਿਲਿਆ ਹਰ ਬੰਦੇ ਨੂੰ ਮੌਕਾ ਮਿਲ ਰਿਹਾ ਹੈ ਉਹਨਾਂ ਨੂੰ ਇੱਕ ਮੌਕਾ ਆਪਾਂ ਸਾਹਮਣੇ ਹੈ ਤੇ ਅਮ ਪੰਜਾਬ ਨੂੰ ਨਸ਼ਿਆਂ ਤੋਂ ਪਛਾਣਾ ਹੈ ਤੇ ਇਹ ਬਹੁਤ ਵਧੀਆ ਪੀੜਾ ਵਧੀਆ ਇੱਕ ਤਰੀਕਾ ਹੈ ਬੱਚਿਆਂ ਨੂੰ ਹਾਂਜੀ ਬਹੁਤ ਵਧੀਆ ਪ੍ਰਸ਼ਾਸਨ ਬਹੁਤ ਵਧੀਆ ਸਹਿਯੋਗ ਹੈ ਜੀ ਬੱਚਨ ਨੂੰ ਬਹੁਤ ਵਧੀਆ ਰਿਫਰੈਸ਼ਮੈਂਟ ਮਿਲ ਰਹੀ ਹੈ ਜੀ ਹਰ ਤਰ੍ਹਾਂ ਦਾ ਇਕਵਿਪਮੈਂਟ ਮਿਲਿਆ ਬੱਚਿਆਂ ਨੂੰ ਜੀ ਬਹੁਤ ਵਧੀਆ ਸਹਿਯੋਗ ਮਿਲ ਰਹੀ ਹੈ ਸਰਕਾਰ ਵੱਲ ਮੇਰਾ ਨਾਮ ਪਰਮਿੰਦਰ ਕੌਰ ਹੈ ਮੈਂ ਬਾਸਕਟਬਾਲ ਕੋਚ ਹਾਂ ਸਰ ਇਹ ਸਖੇਡਾ ਜਿਹੜੀਆਂ ਵਤਨ ਪੰਜਾਬ ਦੀਆਂ 2024 ਦੀਆਂ 21 ਤਰੀਕ ਤੋਂ ਲੈ ਕੇ 26 ਤਰੀਕ ਤੱਕ ਕਰਵਾਈਆਂ ਜਾ ਰਹੀਆਂ ਨੇ ਜਿੰਦੇ ਚ ਵਿੱਚ ਅਸੀਂ ਅੰਦਰ 14 17 ਔਰ 21 ਗਰੁੱਪ ਜਿਹੜੇ ਨੇ ਮੁੰਡਿਆਂ ਦੇ ਸ਼ੁਰੂ ਕਰਵਾਇਓ ਇਸੀ ਕੱਲ ਤੋਂ ਜਿਨ੍ਹਾਂ ਦਾ ਅਸੀਂ ਹੁਣ ਅੱਜ ਅੰਦਰ 17 ਤੇ ਅੰਦਰ 14 ਦਾ ਫਾਈਨਲ ਦਾ ਜਿਹੜਾ ਇਹ ਪ੍ਰਾਈਜ਼ ਡਿਸਟ੍ਰਿਬਿਊਸ਼ਨ ਕੀਤਾ ਹੈ ਤੇ ਕੱਲ ਤੋਂ ਸਾਡੇ ਕੁੜੀਆਂ ਦੀਆਂ ਟੀਮਾਂ ਦਾ ਜਿਹੜਾ ਸੀ ਮੈਚ ਸਟਾਰਟ ਕਰਾਵਾਂਗੇ ਬੱਚੇ ਕੋਈ ਪੈਸੇ ਦੇਣਾ ਸਰ ਬੱਚਿਆਂ ਨੂੰ ਇਹੀ ਜਿਵੇਂ ਅੱਜਕੱਲ ਦੇ ਨਸ਼ਾ ਰਹਿਤ ਮਤਲਬ ਇਸ ਚੀਜ਼ ਤੋਂ ਬੱਚੇ ਜਿਹੜੇ ਨਸ਼ੇ ਤੋਂ ਦੂਰ ਜਾਣਗੇ ਮੋਬਾਈਲਾਂ ਨੂੰ ਛੱਡਣਗੇ ਔਰ ਆਪਣੀ ਸਿਹਤ ਦੇ ਤੰਦਰੁਸਤੀ ਦਾ ਰਾਜ ਇਹਨਾਂ ਦਾ ਖੇਡਾ ਹੀ ਹੈ ਆਗਰ ਉਹਨੂੰ ਕੰਟੀਨਿਊ ਕਰਨਗੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਜਿਹੜਾ ਉਹਨਾਂ ਨੇ ਇਸ ਸੀਜ਼ਨ ਨੂੰ ਅੱਗੇ ਲਿਆਉਣ ਲਈ ਬਹੁਤ ਵੱਡੇ ਔਰ ਬਹੁਤ ਵਧੀਆ ਉਪਰਾਲੇ ਕੀਤੇ ਆ ਜੀ ਤਾਂ ਹਾਂਜੀ ਹਾਂਜੀ ਖੇਡਾਂ ਵੱਲ ਧਿਆਨ ਦੇ ਰਿਹਾ ਬੱਚਿਆਂ ਦੀ ਸਿਹਤ ਜਿਹੜੀ ਹੈ ਉਹ ਇਹਦੇ ਨਾਲ ਬਹੁਤ ਫਿਜ਼ੀਕਲ ਫਿਟਨੈਸ ਵਗਦੀ ਹੈ ਔਰ ਬੱਚੇ ਜਿਹੜੇ ਨੇ ਤੰਦਰੁਸਤ ਬਣਦੇ ਆ ਸੋ ਤੰਦਰੁਸਤ ਬੱਚੇ ਆ ਤਾਂ ਤੰਦਰੁਸਤ ਪੰਜਾਬ ਹੋਊਗਾ ਸਾਡਾ ਧੰਨਵਾਦ ਮੇਰਾ ਨਾਮ ਰਿਸ਼ੀ ਆ ਜੀ ਮੈਂ ਇੱਥੋਂ ਫਿਰੋਜ਼ਪੁਰ ਦੇ ਆਇਆ ਲੋਕਲ ਦੇ ਹਾਂਜੀ ਖੇਡਾਂ ਬਾਸਕਟਬਾਲ ਆ ਜਿਹੜਾ ਖੇਡਾਂ ਵਧਨ ਪੰਜਾਬ ਦੀਆਂ ਨੇ ਇਹ ਸਰਕਾਰ ਬਹੁਤ ਵਧੀਆ ਉਪਰਾਲਾ ਕਰਦੀ ਪਈ ਹੈ ਸਾਰੇ ਬੱਚਿਆਂ ਉਸ ਤੋਂ ਬਹੁਤ ਵਧੀਆ ਜਿਵੇਂ ਅੱਜ ਦੀ ਜਨਤਾ ਜਿਵੇਂ ਅੱਜ ਦੇ ਜਿਹੜੀ ਫਿਊਚਰ ਬੱਚੇ ਆ ਉਹ ਜਿਵੇਂ ਕਈ ਨਸ਼ੇ ਚ ਚੱਲ ਜਾਂਦੇ ਆ ਪਰ ਇਹ ਸਰਕਾਰ ਬਹੁਤ ਵਧੀਆ ਕਰਦੀ ਪਈ ਆ ਬੱਚਾ ਨੂੰ ਖੇਡਾਂ ਵਿੱਚ ਲਾਂਦੀ ਪਈ ਆ ਹਰ ਤਰ੍ਹਾਂ ਦੀ ਖੇਡਾਂ ਇੱਥੇ ਹੋ ਰਹੀਆਂ ਮੈਨੂੰ ਵੀ ਬੜਾ ਵਧੀਆ ਲੱਗਾ ਇੱਥੇ ਖੇਡ ਕੇ ਨੌਜਵਾਨ ਨਸ਼ੇ ਦੇ ਹਟ ਕੇ ਵੱਧ ਰਹੇ ਆ ਜਿਆਦਾ ਚੰਗਾ ਹੁੰਦਾ ਵਈ ਉਹਨਾਂ ਬਾਰੇ ਮੈਂ ਹੀ ਜਾਣਨਾ ਚਾਹਾਂਗਾ ਕਿ ਉਹਨਾਂ ਨੂੰ ਨਸ਼ਾ ਵਿੱਚ ਨਹੀਂ ਜਾਣਾ ਚਾਹੀਦਾ ਤੇ ਖੇਡਾਂ ਵਿੱਚ ਪੂਰਾ ਆਪਣਾ ਮਤਲਬ ਜੋਗ ਦੇਣਾ ਚਾਹੀਦਾ ਪੜਾਈ ਵਿੱਚ ਵੀ ਦੇਣਾ ਚਾਹੀਦਾ ਪਰ ਖੇਡਾਂ ਨਾਲ ਪੂਰਾ ਆਪਣਾ ਸਰੀਰ ਫਿੱਟ ਰੱਖਣਾ ਚਾਹੀਦਾ ਜੀ ਧੰਨਵਾਦ ਜੀ